ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ one india Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਇੱਕ ਦੁਵਿਧਾ ਜੀ ਬਣੀ ਹੋਈ ਹੈ, ਸਵਾਲ ਤੁਹਾਨੂੰ ਮੈਂ ਪੁੱਛ ਹੀ ਲੈਣਾ, ਇਹ ਜਰਾ ਕਲੀਅਰ ਕਰਿਓ ਵੀ ਜਦੋਂ ਸ਼੍ਰੋਮਣੀ ਕਮੇਟੀ ਕਿਸੇ ਨੂੰ ਪੈਸਿਆਂ ਦਾ ਜੁਰਮਾਨਾ ਲਾਉਂਦੀ ਹੈ ਤੇ ਇਹ ਜਿਹੜਾ ਵਿਆਜ ਦਰ ਉਹਦੇ ਕੋਲੋਂ ਵਸੂਲਦੇ ਆ, ਜਿਹਨੂੰ ਇਹਨਾਂ ਨੇ ਇਹ ਜੁਰਮਾਨਾ ਲਾਇਆ ਹੁੰਦਾ, ਇਹ ਕੋਈ ਤੈਅ ਨਿਸ਼ਚਿਤ ਕੋਈ ਵਿਆਜ ਦਰ ਰੱਖੀ ਹੋਈ ਹੈ ਜਾਂ ਆਪਣੀ ਮਨ ਮੁਤਾਬਕ ਮਰਜ਼ੀ ਮੁਤਾਬਕ ਹੀ ਜਿਹੜਾ ਵਾ ਇਹ ਪੈਸੇ ਵਸੂਲੇ ਜਾਂਦੇ ਆ?
ਵੇਖੋ, ਜਿਹੜੀ ਆਪਣੇ ਮੁਲਾਜ਼ਮਾਂ ਕੋਲੋਂ ਵਸੂਲਦੇ ਨੇ ਇਹ ਸ਼ਾਇਦ ਅੱਠ ਪਰਸੈਂਟ ਦੇ ਕਰੀਬ ਵਸੂਲਦੇ ਨੇ ਵੀ ਇੰਨੇ ਤੁਹਾਡੇ ਜਿਹੜੀ ਉਹ ਬੈਂਕ 'ਚ ਸਾਨੂੰ ਐਫ ਡੀ ਏ ਪੈਸੇ ਮਿਲਦੇ ਉਹਦੇ ਹਿਸਾਬ ਨਾਲ ਵਸੂਲਦੇ ਨੇ। ਤੇ ਜਿਹੜੀ ਬਕਾਇਦਾ ਤੌਰ ਤੇ ਆਮ ਲੋਕਾਂ ਕੋਲੋਂ ਵਸੂਲਦੇ ਨੇ ਉਹ ਫਿਰ ਮੰਨੀ ਮਨ ਮਰਜ਼ੀ ਨਾਲ ਵਸੂਲ ਲੈਂਦੇ। ਲੇਕਿਨ ਮੈਂ ਇਹ ਗੱਲ ਕਹਿੰਦਾ ਵੀ ਵਿਆਜ ਦੀ ਪ੍ਰਕਿਰਿਆ ਸਾਡੇ ਧਰਮ 'ਚ ਨਹੀਂ
ਜੀ,
ਲੇਕਿਨ ਹੁਣ ਸਭ ਕੁਝ ਵਪਾਰੇ ਵਪਾਰਕ ਅਦਾਰੇ ਹੋ ਗਏ ਆ। ਉੱਥੇ S G P C ਦੇ ਵਿੱਚ ਜਿਹੜੇ ਬੈਂਕ ਆ ਉਹਨਾਂ ਦੀ ਲਾਈਨ ਲੱਗੀ ਹੁੰਦੀ ਵੀ ਹਰ ਸਾਲ ਐਫ ਡੀ ਆਰ ਵਗੈਰਾ ਕਰਾਉਂਦੀ ਹੈ S G P C ਤੋਂ, ਫਿਰ ਵੱਧ ਤੋਂ ਵੱਧ ਵਿਆਜ ਦੇਣ ਦੀ ਕੋਸ਼ਿਸ਼ ਕਰਦੇ, ਕੋਈ ਅੱਠ ਦਿੰਦਾ ਕੋਈ ਸਾਢੇ ਸੱਤ ਦਿੰਦਾ, ਜਿਹਦਾ ਫਿਰ ਵਿਆਜ ਵੱਧ ਹੁੰਦਾ ਜਾਂ ਜਿਹਦੀ ਕੋਈ ਸਿਫਾਰਸ਼ ਉੱਪਰੋਂ ਆ ਜਾਂਦੀ ਫਿਰ ਉਹਦੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ ਜਾਂਦਾ।
ਅੱਛਾ,
ਜੇ ਕਿਸੇ ਮੁਲਾਜ਼ਮ ਕੋਲੋਂ ਕੋਈ ਰਕਮ ਵਸੂਲਣੀ ਹੈ ਤਾਂ ਉਹ ਤੇ ਇਹ ਐਫ ਡੀ ਆਰ ਦੇ ਹਿਸਾਬ ਨਾਲ ਵਸੂਲਦੇ ਆ, ਤੇ ਜੇ ਕਿਸੇ ਹੋਰ ਕੋਲ ਵਸੂਲਣੀ ਹੈ ਤਾਂ ਫਿਰ ਉਹਦੀ ਮਰਜ਼ੀ ਹੁੰਦੀ ਕਿ ਉਹਨਾਂ ਦੀ ਐਗਜ਼ੈਕਟਿਵ ਕੋਲੋਂ ਸੀਮ ਪਾਵਰਾਂ ਹੁੰਦੀਆਂ
ਜੀ।
ਕਿਉਂ ਆਮ ਤੌਰ ਤੇ ਸੇਵਿੰਗ ਦੇ ਵਿੱਚ ਤੁਹਾਨੂੰ ਚਾਰ ਕੁ ਪਰਸੈਂਟ ਜਿਹੜੀ ਉਹ ਦਿੰਦੇ ਨੇ ਬੈਂਕ ਵਾਲੇ, ਵਿਆਜ ਵੱਧ ਨਹੀਂ ਦਿੰਦੇ।
ਹੂੰ
ਇਸ ਕਰਕੇ ਜੇ ਤੇ ਕੋਈ ਆਪਣਾ ਬੰਦਾ ਹੋਵੇ ਤੇ ਉਹਨੂੰ ਚਾਰ ਪਰਸੈਂਟ ਲਾ ਦਿੰਦੇ ਆ, ਤੇ ਜੇ ਇਹਨਾਂ ਦਾ ਮੁਲਾਜ਼ਮ ਹੋਵੇ ਜਿਹਦੇ ਕੋਈ ਇਹਨਾਂ ਕੋਲ ਲੋਨ ਸ਼ੋਨ ਲਿਆ ਜਾਂ ਕੋਈ ਬਕਾਇਆ ਲੈਣੇ ਉਹਦੇ ਕੋਲ ਅੱਠ ਪਰਸੈਂਟ ਲੈ ਲੈਂਦੇ ਆ। ਇਸ ਕਰਕੇ ਕੋਈ ਕ੍ਰਾਈਟੀਰੀਆ ਇੱਕ ਨਹੀਂ ਹੈਗਾ ਉੱਥੇ, ਕਿਉਂ ਸਾਰਾ ਫੈਸਲਾ ਜਿਹੜੀ ਉਹ ਐਗਜ਼ੈਕਟਿਵ ਨੇ ਕਰਨਾ, ਐਗਜ਼ੈਕਟਿਵ ਮਾਫ ਵੀ ਕਰ ਸਕਦੀ ਹੈ।
ਮੈਨੂੰ ਇੱਕ ਗੱਲ ਦੱਸਿਓ ਪੱਟੀ ਸਾਹਿਬ, ਇੱਕ ਗੱਲ ਦੱਸਿਓ, ਜਿਹੜੇ ਇਸ਼ਤਿਹਾਰਾਂ ਦੇ ਪੈਸੇ ਜਮ੍ਹਾਂ ਕਰਾ ਦਿੱਤੇ ਅਕਾਲੀ ਦਲ ਨੇ, ਜਿਨ੍ਹਾਂ ਨੂੰ ਤਨਖਾਹ ਲੱਗੀ ਸੀਗੀ, ਉਹਦੇ ਬਾਰੇ ਨਾ ਇੱਕ ਦੁਵਿਧਾ ਜੀ ਬਣੀ ਹੋਈ ਹੈ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਖਬਰ ਆ ਰਹੀ ਹੈ ਵੀ ਇਹਨਾਂ ਨੇ ਪੈਸੇ ਜਿਹੜੇ ਜਮ੍ਹਾਂ ਕਰਾਏ ਆ ਉਹ ਆਪਣੀ ਮਰਜ਼ੀ ਮੁਤਾਬਕ ਕਰਾਏ ਆ, ਵਿਆਜ ਤੇ ਲਾਇਆ, ਨੌ ਸਾਲ ਦਾ ਕੋਈ ਵਿਆਜ ਬਣਨਾ ਸੀਗਾ, ਪਰ ਕਹਿੰਦੇ ਇਹਨਾਂ ਨੇ ਅੰਦਾਜ਼ਨ ਹੀ ਵਿਆਜ ਲਾ ਕੇ ਪੈਸੇ ਜਮ੍ਹਾਂ ਕਰਾ ਦਿੱਤੇ ਅਕਾਲੀਆਂ।
ਨਹੀਂ, ਉਹਦੇ ਵਿੱਚ ਏਦਾਂ ਨਹੀਂ ਜੀ, ਉਹਦੇ ਵਿੱਚ ਸੇਵਿੰਗ ਦੇ ਵਿੱਚ ਜਿੰਨੇ ਤੁਹਾਨੂੰ ਬੈਂਕ ਵਿਆਜ ਦਿੰਦਾ ਉਹ ਪੈਸੇ ਲਾ ਕੇ ਤੇ ਫਿਰ ਜਮ੍ਹਾਂ ਕਰਾਏ ਗਏ ਨੇ।
ਚਾਹੀਦਾ ਇਹ ਸੀ ਵੀ ਜਿਹੜੀ ਐਫ ਡੀ ਆਰ ਦੇ ਉੱਤੇ ਪੈਸੇ ਦਿੰਦੇ ਨੇ ਉਹ ਜਮ੍ਹਾਂ ਕਰਾਉਂਦੇ ਕਿ ਮੈਕਸੀਮਮ ਜਿਹੜਾ ਸੀ ਗੁਰੂ ਘਰ ਦੀ ਗੋਲਕ ਵਿੱਚ ਪੈਸੇ ਦਿੰਦੇ, ਫਰਕ ਕੋਈ ਬਹੁਤਾ ਪੈਣਾ ਨਹੀਂ ਸੀਗਾ।
ਹੂੰ
ਜੇ ਪੈਂਦਾ ਵੀ ਤੇ ਇਹਨਾਂ ਕਿਹੜਾ ਚੱਕਰ ਹੋ ਦੇਣੇ ਸੀ, ਬਥੇਰੇ ਲੁੱਟੇ ਪੁੱਟੇ ਨੇ ਲੋਕਾਂ ਨੇ, ਘੱਟ ਕੀਤੀ ਕਿਤੇ ਇਹਨਾਂ ਨੇ। ਲੇਕਿਨ ਉਹ ਵੀ ਜਿਹੜਾ ਸੀ ਉਹ ਵੱਖ-ਵੱਖ ਚੈਨਲਾਂ ਵੱਲੋਂ ਆਪਣੇ ਵੱਲੋਂ ਵੀ ਰੌਲਾ ਪਾਉਣ ਤੋਂ ਬਾਅਦ ਇਹਨਾਂ ਦੀ ਸੁਰਤ ਖੁੱਲੀ ਵੀ ਵੇਖੋ ਸਾਡੀ ਜਿਹੜੀ ਕੀਤੀ ਕਤਰੀ ਸਾਰੀ ਖੂਹ 'ਚ ਪੈ ਜਾਣੀ
ਹੂੰ
ਜੇ ਅਸੀਂ ਪੈਸੇ ਨਾ ਜਮ੍ਹਾਂ ਕਰਾਏ। ਤੇ ਉਹ ਇੰਨਾ ਕੁ ਰੌਲਾ ਪੈ ਗਿਆ ਵੀ ਇਹਨਾਂ ਨੂੰ ਮਾਫੀ ਕਿਵੇਂ, ਅਕਾਲ ਤਖਤ ਤੋਂ ਇਹਨਾਂ ਦੀ ਖਿਮਾ ਜਾਚਨਾ ਦੀ ਅਰਦਾਸ ਕਿਵੇਂ ਹੋ ਗਈ? ਜਦੋਂ ਲੱਗੀ ਤਨਖਾਹ ਪੂਰੀ ਨਹੀਂ ਕੀਤੀ ਤੇ ਫਿਰ ਮਜਬੂਰਨ ਇਹਨਾਂ ਨੂੰ ਪੈਸੇ ਉਹ ਜਮ੍ਹਾਂ ਕਰਾਉਣੇ ਪਏ, ਨਹੀਂ ਤੇ ਸ਼ਾਇਦ ਇਹ ਘਾਲਾ ਮਾਲਾ ਵੀ ਕਰ ਸਕਦੇ ਸੀ।
ਹੂੰ
ਮੈਂ ਤੁਹਾਨੂੰ ਇਹ ਕਹਿ ਦਿੱਤਾ ਵੀ ਜਿਹੜੀ ਐਗਜ਼ੈਕਟਿਵ ਕਮੇਟੀ ਆ ਉਹ ਪ੍ਰਵਾਨਗੀ ਦੀ ਆਸ ਤੇ, ਹਾਊਸ ਦੀ ਪ੍ਰਵਾਨਗੀ ਦੇ ਆਸ ਤੇ ਉਹ ਬਕਾਇਦਾ ਤੌਰ ਤੇ ਆਪਣੇ ਲੈਵਲ ਤੇ ਇਹ ਮਾਫੀ ਵੀ ਦੇ ਸਕਦੀ ਆ। ਈਵਨ ਇੱਥੋਂ ਕਿ ਪ੍ਰਧਾਨ ਵੀ ਪ੍ਰਵਾਨਗੀ ਦੀ ਆਸ ਤੇ ਮਾਫੀ ਦੇ ਸਕਦਾ ਵਾ।
ਜੀ।
ਇਸ ਕਰਕੇ ਇਹਦੇ ਵਿੱਚ ਚਾਰ ਪਰਸੈਂਟ ਵਿਆਜ ਲੱਗੇ ਲੱਗੇ ਹੋਣ ਦੀ ਗੱਲ ਕੀਤੀ ਜਾਂਦੀ। ਮੈਂ ਕਹਿੰਦਾ ਵੀ ਜੇ ਚਾਰ ਪਰਸੈਂਟ ਦੇ ਦਿੱਤਾ ਚਲੋ ਕੋਈ ਗੱਲ ਨਹੀਂ, ਜਾਂਦੇ ਚੋਰ ਦੀ ਲੰਗੋਟੀ ਸਹੀ, ਹੋਰ ਕੀ ਆ। ਇਹਨਾਂ ਨੇ ਕਿਹੜੇ ਕੋਲੋਂ ਦੇਣੇ ਸੀ, ਜੇ ਵੱਧ ਦਿੱਤੇ ਤੇ ਘੱਟ ਦਿੱਤੇ। ਤੇ ਵੈਸੇ ਵੀ ਤੁਹਾਨੂੰ ਪਤਾ ਵਾ ਇੱਕ ਨਾ ਹਰਿਆਣੇ 'ਚ ਮੀਰੀ ਪੀਰੀ ਅਕੈਡਮੀ ਆ,
ਹੂੰ
ਉਹਦੇ ਵਿੱਚ ਇੱਕ ਸਤਾਈ ਏਕੜ ਜ਼ਮੀਨ ਬਕਾਇਦਾ ਤੌਰ ਤੇ ਇੱਕ ਮੁਸਲਮਾਨ ਸ਼ਰਧਾਲੂ ਨੇ ਦਰਬਾਰ ਸਾਹਿਬ ਨੂੰ ਭੇਟ ਕੀਤੀ ਸੀਗੀ, ਗੁਰੂ ਸਾਹਿਬ ਨੂੰ ਦਿੱਤੀ ਸੀ।
ਅੱਛਾ ਜੀ। ਹੂੰ
ਉਹਦੇ ਵਿੱਚੋਂ ਬਾਦਲ ਸਾਹਿਬ ਦੇ ਟਾਈਮ ਦੇ ਉੱਤੇ ਚੌਵੀ ਏਕੜ ਜ਼ਮੀਨ ਦੇ ਉੱਤੇ ਇਹਨਾਂ ਨੇ ਮੀਰੀ ਪੀਰੀ ਅਕੈਡਮੀ ਬਣਾ ਲਈ ਤੇ ਉਹਦਾ ਇੱਕ ਪ੍ਰਾਈਵੇਟ ਟਰਸਟ ਬਣਾ ਲਿਆ।
ਹੂੰ
ਪ੍ਰਾਈਵੇਟ ਟਰਸਟ ਬਣਾ ਕੇ ਤੇ ਉਹਦੇ ਤੇ ਜਿਹੜਾ ਸੀ ਇਹਨਾਂ ਨੇ ਲੋਨ ਲਿਆ ਉਹ ਜ਼ਮੀਨ ਦੇ ਉੱਤੇ, ਇਹ ਪ੍ਰਾਈਵੇਟ ਟਰਸਟ ਆ। ਜਦੋਂ ਬੈਂਕ ਮੈਨੇਜਰ ਨੂੰ ਕਿਹਾ ਵੀ ਕਰੋੜਾਂ ਰੁਪਏ ਤੁਸੀਂ ਜ਼ਮੀਨ ਦੇ ਰਹੇ ਹੋ ਤੇ ਜ਼ਮੀਨ ਤੁਸੀਂ ਘੱਟ ਪਲੱਜ ਕਰ ਰਹੇ ਹੋ, ਕਹਿੰਦੇ ਪਾਰਟੀ ਬੜੀ ਸਾਊਂਡ ਆ।
ਹੂੰ
ਉਹਦੇ ਵਿੱਚ ਕੀਤਾ ਕੀ ਸੀ ਇਹਨਾਂ ਨੇ? ਕੀਤਾ ਇਹ ਸੀਗਾ ਵੀ ਪ੍ਰਾਈਵੇਟ ਟਰਸਟ ਆ ਜਿਹਦੇ ਚੇਅਰਮੈਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਮੈਂਬਰ ਬੀਬੀ ਹਰਸਿਮਰਤ ਕੌਰ ਬਾਦਲ ਨਾਲ ਸੁਖਬੀਰ ਸਿੰਘ ਪਰਿਵਾਰ ਦਾ ਟਰਸਟ ਬਣਾਇਆ ਸੀ ਉਹ ਗੁਰੂ ਘਰ ਦੀ ਜ਼ਮੀਨ ਦੇ ਉੱਤੇ। ਉਹ ਮਾਮਲਾ ਜੁਡੀਸ਼ੀਅਲ ਕਮਿਸ਼ਨ 'ਚ ਹੁੰਦਾ ਸੀ, ਰਿਸੀਵਰ ਹੁੰਦਾ ਸੀ ਰਘਬੀਰ ਸਿੰਘ, ਇਹਨਾਂ ਦੇ ਸੈਕਟਰੀ ਰਿਟਾਇਰ ਹੋਏ ਨੇ। ਉਹ ਵੇਰ ਕੇ ਕਹਿੰਦੇ ਜੀ ਮੈਂ ਪ੍ਰਾਈਵੇਟ ਟਰਸਟ ਨੂੰ ਮੈਂ ਨਹੀਂ ਦੇ ਸਕਦਾ। ਕਸ਼ਮੀਰ ਸਿੰਘ ਪੱਟੀ ਚੇਅਰਮੈਨ ਹੁੰਦੇ ਸੀ, ਉਹ ਨਹੀਂ ਦਿੱਤਾ ਜਾ ਸਕਦਾ।
ਹੂੰ
ਮੁੜ ਕੇ ਇਹਨਾਂ ਬਕਾਇਦਾ ਤੌਰ ਤੇ ਰਿਸੀਵਰ ਬਦਲ ਕੇ ਕਸ਼ਮੀਰ ਸਿੰਘ ਪੱਟੀ ਨੂੰ ਬਦਲ ਕੇ ਤੇ ਫਿਰ ਬਕਾਇਦਾ ਤੌਰ ਤੇ ਉੱਤੇ ਕਰੋੜਾਂ ਰੁਪਏ ਕਰਜ਼ਾ ਲਿਆ ਸੀਗਾ।
ਜਿਹਦਾ ਛਿਆਹਠ ਲੱਖ ਰੁਪਇਆ ਸਾਲ ਦਾ ਬਕਾਇਦਾ ਤੌਰ ਤੇ ਗੁਰੂ ਦੀ ਗੋਲਕ ਚੋਂ ਕਿਸ਼ਤ ਜਾਂਦੀ ਸੀ ਉਹਦੀ।
ਹੂੰ।
ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ। ਫਿਰ ਇਸੇ ਮੈਂ ਤੁਹਾਨੂੰ ਕਹਿ ਦਿੱਤਾ ਵੀ ਬੜਾ ਕੁਝ ਹੁੰਦਾ ਵਾ। ਇਹ ਐਗਜ਼ੈਕਟਿਵ ਕੋਲ ਅਸੀਮ ਪਾਵਰ ਆ, ਇਹ ਮਾਫ ਵੀ ਕਰ ਸਕਦੀ ਹੈ, ਲੇਕਿਨ ਇੱਥੇ ਜਥੇਦਾਰ ਅਕਾਲ ਤਖਤ ਦਾ ਹੁਕਮ ਸੀਗਾ, ਇੱਥੇ ਅਕਾਲ ਤਖਤ ਦਾ ਹੁਕਮ ਸੀਗਾ ਜਿਹਦੇ ਕਰਕੇ ਇਹਨਾਂ ਨੂੰ ਪੈਸੇ ਜਮ੍ਹਾਂ ਕਰਾਉਣੇ ਪਏ। ਪਹਿਲਾਂ ਵੀ ਰੌਲਾ ਪੈਂਦਾ ਰਿਹਾ ਕਿ ਜਮ੍ਹਾਂ ਕਰਾਏ ਇਹਨਾਂ ਕੋਈ ਨਾਂ ਲਿਆ ਸੀ, ਕਦੀ ਨਾਂ ਨਹੀਂ ਸੀ ਲਿਆ ਇਹਨਾਂ ਨੇ। ਇਹ ਅਕਾਲ ਤਖਤ ਦੇ ਹੁਕਮਾਂ ਦੇ ਪੈਸੇ ਜਮ੍ਹਾਂ ਕਰਾਉਣੇ ਪਏ ਆ, ਉੱਦਾਂ ਪੈਸੇ ਕਦੀ ਵੀ ਨਾ ਜਮਾਉਂਦੇ। ਜਿਨ੍ਹਾਂ ਨੇ ਵੇਖੋ ਕਰੋੜਾਂ ਰੁਪਏ ਲਿਆ ਤੇ ਉਹਦੀਆਂ ਕਿਸ਼ਤਾਂ ਜਿਹੜੀਆਂ ਵਾ sgpc ਦਿੰਦੀ ਰਹੀ, ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ, ਪੈਸੇ ਟਰਸਟ ਨੂੰ ਜਾ ਰਹੇ, ਪ੍ਰਾਈਵੇਟ ਟਰਸਟ ਨੂੰ, ਤੇ ਕਿਸ਼ਤ sgpc ਦੇਵੇ।
ਹੂੰ।
ਉਦੋਂ ਵੀ ਇਹਨਾਂ ਨੂੰ ਸ਼ਰਮ ਨਹੀਂ ਆਈ, ਬਾਕੀ ਰਹੇ ਕਿ ਉਦੋਂ ਵੀ ਰੌਲਾ ਕਾਫੀ ਪੈਂਦਾ ਰਿਹਾ, ਲੇਕਿਨ ਕੋਈ ਸਿਹਤ ਤੇ ਅਸਰ ਨਹੀਂ। ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਪੈਂਦਾ ਪਈ ਜਾਣ ਦਿਓ। ਇਹਨਾਂ ਦੀ ਪਾਲਿਸੀ ਰਹੀ ਹਮੇਸ਼ਾ ਹੀ, ਇਹ ਕਹਿੰਦੇ ਜੋ ਕਰਨਾ ਕਰ ਦਿਓ, ਦੋ ਕੁ ਦਿਨ ਅਖਬਾਰਾਂ 'ਚ ਰੌਲਾ ਪੈ ਕੇ ਵਿੱਚ ਕਰ ਜੂ। ਲੇਕਿਨ ਤਿੰਨ ਚਾਰ ਘਟਨਾਵਾਂ ਜਿਹੜੀਆਂ ਨੇ ਉਹ ਇਹਨਾਂ ਦੀ ਗਲੇ ਦੀ ਹੱਡੀ ਦੀ ਬਣ ਗਈ।
ਹੂੰ।
ਇੱਕ ਬਰਗਾੜੀ ਬਣ ਗਈ, ਇੱਕ ਬਹਿਬਲ ਕਲਾਂ ਬਣ ਗਈ, ਇੱਕ ਕੋਟਕਪੂਰਾ ਬਣ ਗਈ। ਇਸ ਤੋਂ ਇਲਾਵਾ ਸੋਧਾ ਸਾਹਿਬ ਦੀ ਮਾਫੀ ਉਹ ਬਣ ਗਈ, ਇਸ਼ਤਿਹਾਰ ਬਣ ਗਏ, ਇਹ ਉਹਨਾਂ ਦੀ ਗਲੇ ਦੀ ਹੱਡੀ ਬਣ ਗਈ ਜਿਹੜਾ ਅੱਜ ਤੱਕ ਇਹਨਾਂ ਦੇ ਖਹਿੜਾ ਨਹੀਂ ਛੱਡ ਰਹੀਆਂ। ਇਸ ਕਰਕੇ ਪੈਸੇ ਜਮ੍ਹਾਂ ਕਰਾਉਣੇ ਪਏ, ਨਹੀਂ ਤੇ ਇਹਨਾਂ ਤੇ ਗੁਰੂ ਦੀ ਗੋਲਕ ਨੂੰ ਜਿੰਨਾ ਕੁ ਲੁੱਟਿਆ, ਜਿੰਨਾ ਕੁ ਪੁੱਟਿਆ।
ਹੂੰ।
ਇੱਕ ਮੈਨੂੰ ਫੋਨ ਆਉਂਦਾ, ਉਹ ਕਹਿੰਦਾ ਜੀ ਵੇਖੋ ਜੇ ਇੱਕ ਕਿਸ਼ਤ ਨਾ ਵੀ ਜਾਊਗੀ sgpc ਇਹਨਾਂ ਨੂੰ ਤੇ ਆਪਣੇ ਪੈਸੇ ਪੂਰੇ ਹੋ ਜਾਂਦੇ, ਕੋਈ ਗੱਲ ਨਹੀਂ ਹੈਗੀ। ਉਹਦੀ ਗੱਲ ਵੀ ਠੀਕ ਸੀਗੀ ਵੀ ਇੱਕ ਕਿਸ਼ਤ ਨਾ ਵੀ ਦਿਓ ਵੀ ਇਹਨਾਂ ਦਾ ਮਤਲਬ ਸੀ ਸਾਲ ਦੇ ਵਿੱਚ ਕਰੋੜ ਦੋ, ਦੋ ਚਾਰ ਕਰੋੜ ਰੁਪਈਆ ਤੇ ਵੈਸੇ ਲੈ ਜਾਂਦੇ ਇੱਥੋਂ ਕੱਢ ਕੁੱਢ ਕੇ।
ਹੂੰ।
ਅੱਜ ਦੀ ਡੇਟ ਦੇ ਵਿੱਚ ਵੇਖੋ ਜਥੇਦਾਰ ਅਕਾਲ ਤਖਤ ਨੇ ਫਸੀਲ ਤੋਂ ਹੁਕਮ ਕੀਤਾ, ਉਹਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ। ਅੱਜ ਵੀ ਉਹ ਜਥੇਦਾਰ ਮੌਜੂਦ ਆ। ਉਹਨੇ ਇੰਨੀ ਗੱਲ ਕਹੀ ਸੀ ਵੀ ਬਕਾਇਦਾ ਤੌਰ ਤੇ Shiromani Committee YouTube channel immediately ਸ਼ੁਰੂ ਕਰੇ
ਹੂੰ।
ਤੇ ਸੈਟੇਲਾਈਟ ਚੈਨਲ ਜਿਹੜਾ ਵਾ ਉਹ ਤੁਰੰਤ ਸ਼ੁਰੂ ਕਰੇ, ਜਲਦੀ ਸ਼ੁਰੂ ਕਰੇ। ਤੇ ਸੈਟੇਲਾਈਟ ਚੈਨਲ ਵਾਸਤੇ ਕੇਂਦਰ ਤੋਂ ਪਰਮਿਸ਼ਨ ਲੈਣੀ ਪੈਣੀ ਸੀ ਤੇ ਇਹਨਾਂ ਨੇ ਫਾਈਲ ਹੀ ਨਹੀਂ ਪੂਰੀ ਕੀਤੀ।
ਹੂੰ।
ਇਹ ਫਾਈਲ ਉੱਥੇ ਦੇ ਕੇ ਆਏ, ਉਹ 'ਚ ਕਈ ਤਰੁੱਟੀਆਂ ਰਹਿ ਗਈਆਂ ਸੀ। ਜਿਹੜਾ ਮੰਤਰੀ ਸੀ ਕੰਸਰਨਡ ਬ੍ਰਾਡਕਾਸਟਿੰਗ ਦਾ, ਉਹਨੇ ਆਪਣੇ ਮੱਥੇ ਨੂੰ ਫਾਈਲ ਲਾਈ ਸੀ ਵੀ ਸ਼ੁਕਰ ਆ ਮੈਨੂੰ ਗੁਰੂ ਘਰ ਦੀ ਕੋਈ ਸੇਵਾ ਕਰਨ ਦਾ ਮੌਕਾ ਮਿਲਿਆ, ਲੇਕਿਨ ਉਹਦੀਆਂ ਫਾਰਮੈਲਿਟੀਆਂ ਤੇ sgpc ਨੇ ਪੂਰੀਆਂ ਕਰਨੀਆਂ ਨੇ, ਅੱਜ ਤੱਕ ਨਹੀਂ ਪੂਰੀਆਂ ਕੀਤੀਆਂ।
ਹੂੰ।
ਇੱਕ ਵੰਗਿਆ ਨਹੀਂ ਕੀਤੀ, ਸਿਰਫ ਪੀਟੀਸੀ ਨੂੰ ਬਚਾਉਣ ਦੀ। ਹਾਲੀ ਕਿ ਉਹਨਾਂ ਪੀਟੀਸੀ ਨੂੰ ਢਾਉਣ ਦੀ ਗੱਲ ਨਹੀਂ ਸੀ ਕੀਤੀ। ਉਹਨਾਂ ਕਿਹਾ ਸੀ YouTube ਇਹਨਾਂ ਦਾ ਸਿਟੀਜ਼ਨ ਚੈਨਲ ਇਹਨਾਂ ਦਾ ਹੋਵੇ, ਇਹ ਗੱਲ ਲਿੰਕ ਦੇਵੇ ਇਹਨਾਂ ਨੂੰ।
ਹੂੰ।
ਅੱਜ ਵਿਦੇਸ਼ ਵਿੱਚੋਂ ਪੀਟੀਸੀ ਜਿਹੜਾ ਵਾ ਹਰ ਮਹੀਨੇ ਡਾਲਰ ਜਿਹੜੇ ਮੇਰੇ ਖਿਆਲ ਲੱਖਾਂ ਦੇ ਹਿਸਾਬ ਨਾਲ ਇਕੱਠੇ ਕਰ ਰਿਹਾ।
ਹੂੰ।
ਉੱਥੇ ਫ੍ਰੀ ਨਹੀਂ ਹੈਗਾ। ਇਸ ਕਰਕੇ ਇਹਨਾਂ ਨੇ ਕਿਹਾ ਸੀ, ਲੇਕਿਨ ਉਹ ਜਿਹੜਾ ਜਥੇਦਾਰ ਦੇ ਹੁਕਮ ਸੀ ਅਜੇ ਤੱਕ ਇੰਪਲੀਮੈਂਟ ਨਹੀਂ ਹੋਏ। ਇਹ ਵੀ ਐਤਕੀ ਜਥੇਦਾਰ ਸਾਹਿਬ ਨੂੰ ਚਾਹੀਦਾ ਵੀ ਜਦੋਂ ਪੁੱਛਣ ਤੇ ਵੀ ਸਵਾਲ ਪੁੱਛਣ ਵੀ ਸੈਟੇਲਾਈਟ ਚੈਨਲ ਤੁਸੀਂ ਕਿਉਂ ਨਹੀਂ ਸ਼ੁਰੂ ਕੀਤਾ ਗਿਆ। ਉਹਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਸਾਡੇ ਮਾਨਯੋਗ ਜਿਹੜੇ ਵਿਵਾਦ 'ਚ ਨੇ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਆਪਣੀ ਐਡਵੋਕੇਸੀ ਵੀ ਮੇਰੇ ਖਿਆਲ ਸ਼ਾਇਦ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਨਹੀਂ, ਰਾਜਸਥਾਨ ਦੀ ਕਿਸੇ ਯੂਨੀਵਰਸਿਟੀ ਤੋਂ ਕੀਤੀ ਮਾੜੀ ਮੋਟੀ ਤੋਂ ਜੀ। ਜੀ
ਭੱਟੀ ਸਾਹਿਬ, ਆਪਾਂ ਗੱਲ ਹਰਜਿੰਦਰ ਸਿੰਘ ਧਾਮੀ ਹੋਣਾ ਦੀ ਥੋੜੀ ਗਾਂਹ ਤੋਰਦੇ ਹਾਂ। ਅੱਜ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਦਫ਼ਤਰ 'ਚ ਪੇਸ਼ ਹੁੰਦੇ ਆ ਮੋਹਾਲੀ, ਉੱਥੇ ਲਿਖਤੀ ਤੌਰ ਦੇ ਉੱਤੇ ਮਾਫੀ ਜਿਹੜੀ ਆ ਉਹ ਦੇ ਕੇ ਆਉਂਦੇ ਆ, ਜਿਹਦੇ ਵਿੱਚ ਬੀਬੀ ਜਗੀਰ ਕੌਰ ਹੋਣਾ ਦਾ ਜ਼ਿਕਰ ਹੁੰਦਾ ਤੇ ਸਮੂਹ ਔਰਤਾਂ ਬਾਰੇ ਕਹਿੰਦੇ ਆ ਵੀ ਮੇਰੇ ਕੋਲੋਂ ਜੇ ਕੁਝ ਬੋਲਿਆ ਗਿਆ ਮੈਂ ਮਾਫੀ ਮੰਗਦਾ, ਵੈਸੇ ਮੇਰੇ ਦਿਲ ਦੇ ਵਿੱਚ ਇਖਲਾਕੀ ਆਦਮੀ ਆ, ਬੜਾ ਸਤਿਕਾਰ ਹੈ। ਪਰ ਜਿਹੜੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਮੈਨ ਹੈ ਮੈਡਮ ਰਾਜ ਲਾਲੀ ਗਿੱਲ ਹੋਣੀ, ਉਹ ਕਹਿੰਦੇ ਆ ਵੀ ਇਹਦੇ ਵਿੱਚ ਇੱਕ ਵਾਰੀ ਅਸੀਂ ਬੀਬੀ ਜਗੀਰ ਕੌਰ ਹੋਣਾ ਦਾ ਪੱਖ ਵੀ ਜਾਣਾਂਗੇ। ਹਾਲਾਂਕਿ ਕਹਿੰਦੇ ਮੇਰੀ ਗੱਲ ਜ਼ਰੂਰ ਹੋਈ ਹੈ, ਪਰ ਏਦਾਂ ਲੱਗਦਾ ਵੀ ਹਜੇ ਇਹ ਜਿਹੜੀ ਦੁਵਿਧਾ, ਇਹ ਜਿਹੜਾ ਸੰਕਟ ਧਾਮੀ ਸਾਹਿਬ ਤੇ ਬਣਿਆ ਹੋਇਆ, ਇਹ ਟਲਿਆ ਨਹੀਂ।
ਵੇਖੋ, ਇਹ ਸੰਕਟ ਹੋਰ ਲਮਕੇਗਾ। ਦੋ ਚਾਰ ਤਰੀਕਾਂ ਜਿਹੜੀਆਂ ਵਾ ਮਹਿਲਾ ਕਮਿਸ਼ਨ 'ਚ ਪੈਣਗੀਆਂ ਜ਼ਰੂਰ, ਕਿਉਂਕਿ ਬੀਬੀ ਜਗੀਰ ਕੌਰ ਇੰਨੀ ਜਲਦੀ ਇਹਨੂੰ ਛੱਡੇਗੀ ਨਹੀਂ, ਛੱਡ ਦੇਵੇਗੀ ਪਰ ਇੰਨੀ ਜਲਦੀ ਨਹੀਂ, ਕਿਸੇ ਤਰੀਕੇ ਤੇ ਸਲੀਕੇ ਨਾਲ ਛੱਡੇਗੀ। ਅੱਜ ਵੀ ਹੁਣ ਤੱਕ ਜਿਹੜੀਆਂ ਉਹਦੀਆਂ ਇੰਟਰਵਿਊ ਆਈਆਂ ਨੇ, ਬੀਬੀ ਜਗੀਰ ਕੌਰ ਨੇ ਕਿਹਾ ਵੀ ਇਹ ਬੰਦੇ ਦੀ ਦੀ ਜ਼ਬਾਨ ਹੀ ਆਪਣੀ ਨਹੀਂ ਹੈਗੀ।
ਹੂੰ
ਜਿਹੜੀ ਗੱਲ ਇਹਨਾਂ ਕੀਤੀ, ਜਿਹੜੇ ਲਫ਼ਜ਼ ਵਰਤੇ ਨੇ ਦੋ, ਉਹ ਅਕਿਰਤ ਘੰਟਾ ਤੋਂ ਵੀ ਅੱਗੇ ਚਲੇ ਜਾਂਦੇ ਨੇ। ਜੇ ਤੁਹਾਨੂੰ ਪ੍ਰਧਾਨਗੀ ਮਿਲ ਗਈ ਹੈ, ਤੁਸੀਂ ਮਿਲੀ ਪ੍ਰਧਾਨਗੀ ਕਿਵੇਂ ਆ? ਤੁਹਾਨੂੰ ਪਤਾ ਹੋ ਗਿਆ ਦਮਦਮੀ ਟਕਸਾਲ ਬਾਬਾ ਹਰਨਾਮ ਸਿੰਘ ਧੁੰਮਾ ਦੀ ਸਿਫਾਰਿਸ਼ ਤੇ ਪ੍ਰਧਾਨਗੀ ਮਿਲੀ ਸੀ ਇਹਨਾਂ ਨੂੰ। ਦੋ ਡੇਰੇ ਨੇ, ਇੱਕ ਨਿਰਮੇਲਿਆਂ ਦਾ, ਇੱਕ ਮੇਰੇ ਖਿਆਲ ਸ਼ਿਸ਼ੂ ਕੱਕੀ ਜਿਹੜੇ ਨਾ ਪੈਂਦਾ ਉੱਥੇ ਹੁਸ਼ਿਆਰਪੁਰ ਦੇ ਵਿੱਚ। ਉਹਦੇ ਤੇ ਕਬਜ਼ਾ ਕਰਾਉਣ ਦੇ ਵਿੱਚ ਬਕਾਇਦਾ ਤੌਰ ਤੇ ਹਰਜਿੰਦਰ ਸਿੰਘ ਧਾਮੀ ਦਾ ਬਹੁਤ ਵੱਡਾ ਰੋਲ ਸੀਗਾ। ਹਾਲੀ ਕਿ ਇੱਕ ਡੇਰੇ ਤੇ ਜਿਹੜਾ ਸੀ ਕਰੋੜਾਂ ਰੁਪਏ ਆਮਦਨ ਸੀ, ਉਹਦੇ ਤੇ ਰਿਸੀਵਰ ਲੱਗ ਚੁੱਕਾ ਅਦਾਲਤ ਵੱਲੋਂ।
ਹੂੰ
ਉਹ ਨਾ ਟਕਸਾਲ ਦਾ ਤੇ ਨਾ ਜਿਹੜੇ ਡੇਰੇ ਦੇ ਅਸਲੀ ਵਾਰਸੀ ਮਹੰਤ, ਉਹਨਾਂ ਦਾ ਕਬਜ਼ਾ ਕਿਸੇ ਦੇ ਨਹੀਂ ਰਿਹਾ। ਉਹ ਦੋ ਡੇਰਿਆਂ ਤੇ ਕਬਜ਼ਾ ਕਰਾਉਣ ਕਰਕੇ ਦਮਦਮੀ ਟਕਸਾਲ ਦਾ ਤੇ ਇਹਨਾਂ ਨੂੰ ਉਹਦੇ ਚੋਂ ਪ੍ਰਧਾਨਗੀ ਮਿਲੀ ਸੀਗੀ। ਵੇਖੋ, ਤੁਸੀਂ ਆਪਣੇ ਲੋਕਾਂ ਦੇ ਵਿੱਚ ਬਕਾਇਦਾ ਤੌਰ ਤੇ ਜਿਸ ਤਰੀਕੇ ਨਾਲ ਕਰਨੇ, ਉਹ ਚੰਗੀ ਗੱਲ ਨਹੀਂ। ਦੋ ਹਜ਼ਾਰ ਚਾਰ ਦੇ ਵਿੱਚ ਇੱਕ ਨਗਰ ਕੀਰਤਨ ਆ ਰਿਹਾ ਸੀਗਾ, ਸ਼ਾਇਦ ਮੱਘ ਤੋਂ ਅਕਾਲ ਤਖਤ ਆਉਣਾ ਸੀਗਾ।
ਉਹ ਜਿਹੜਾ ਨਗਰ ਕੀਰਤਨ ਆਇਆ ਸੀ, ਉਹ 'ਚ ਇੱਕ ਮਹਿਲਾ ਸੀਗੀ, ਸਾਬਕਾ ਮੰਤਰੀ ਰਹੀ ਹੈ। ਉਹਨੇ ਜਥੇਦਾਰ ਹੋਰਾਂ ਨੂੰ ਇਹਨਾਂ ਦੀ ਸ਼ਿਕਾਇਤ ਕੀਤੀ ਸੀ। ਮੈਨੂੰ ਪਰਸੋਂ ਇੱਕ ਟੈਲੀਫੋਨ ਆਇਆ ਵਿਦੇਸ਼ ਤੋਂ, ਉਹਨੇ ਕਿਹਾ ਜੀ ਮੈਂ ਆਈ ਵਿਟਨੈਸ ਹਾਂ, ਜਿੱਥੇ ਕਹੋ ਮੈਂ ਗਵਾਹੀ ਦੇਣ ਲਈ ਤਿਆਰ ਹਾਂ। ਮੈਂ ਕਿਹਾ ਅਸੀਂ ਪ੍ਰਾਤਰੀ ਗਵਾਹੀ ਕਾਹਦੀ ਦੇਣੀ ਹੈ, ਅਸੀਂ ਖਬਰ ਜ਼ਰੂਰ ਨਸ਼ਰ ਕਰਾਂਗੇ ਇਸ ਗੱਲ ਨੂੰ ਵੀ ਇਹ ਗੱਲ ਇੱਕ ਹੋਰ ਸ਼ਿਕਾਇਤ ਆਈ ਹੈ, ਜੇ ਉਹ ਸ਼ਿਕਾਇਤ ਬੜੀ ਸੀਰੀਅਸ ਸ਼ਿਕਾਇਤ ਹੋ। ਲੇਕਿਨ ਉਹਨੇ ਸ਼ਿਕਾਇਤ ਸਿਰਫ ਉੱਥੇ ਕੀਤੀ ਸੀ ਵਰਬਲੀ। ਜਦੋਂ ਨਗਰ ਕੀਰਤਨ ਆ ਰਿਹਾ ਸੀ ਤੇ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਉਹਦੇ ਵਿੱਚ ਸ਼ਾਮਲ ਸਨ ਜਥੇਦਾਰ ਅਕਾਲ ਤਖਤ ਤੋਂ, ਕਹਿੰਦੇ ਚਲੋ ਦੇਖਦੇ ਬੀਬੀ ਜੀ ਕੋਈ ਗੱਲ ਨਹੀਂ। ਹੁਣ ਨਾ ਵੇਦਾਂਤੀ ਸਾਹਿਬ ਹੈਗੇ ਆ, ਨੋ ਤੋਤਾ ਸਿੰਘ ਹੋਰੀ ਹੈਗੇ, ਦੋਵੇਂ ਬੰਦੇ ਗਵਾਹ ਨੇ ਉਹਦੇ, ਜਿਨ੍ਹਾਂ ਤੋਤਾ ਸਿੰਘ ਸਾਹਮਣੇ ਸ਼ਿਕਾਇਤ ਕੀਤੀ ਸੀਗੀ। ਉਹ ਸ਼ਿਕਾਇਤ ਬਹੁਤ ਸੀਰੀਅਸ ਆ। ਉਹਦੇ ਬਾਰੇ ਬੀਬੀ ਜਗੀਰ ਕੌਰ ਨੇ ਵੀ ਜ਼ਿਕਰ ਕੀਤਾ ਸੀ ਆਪਣੀ ਗੱਲਬਾਤ ਦੇ ਵਿੱਚ ਕਿ ਫਲਾਣੀ ਲੇਡੀ ਨੂੰ ਪੁੱਛੋ ਤੁਸੀਂ ਇਹਦਾ ਕਿਰਦਾਰ ਕੀ ਆ। ਉਹਦਾ ਕਾਰਨ ਸਿਰਫ ਇਹੋ ਹੀ ਸੀਗਾ। ਹੁਣ ਵੇਖੋ ਜੇ ਇਹੋ ਜਿਹੀਆਂ ਗੱਲਾਂ ਕਰਦੇ ਨੇ, ਇਹ ਪਹਿਲੀ ਘਟਨਾ ਥੋੜ੍ਹੀ ਵਾਪਰੀ ਹੈ, ਜੇ ਦੂਸਰੀ, ਤੀਸਰੀ, ਚੌਥੀ ਘਟਨਾ ਹੋ ਗਈ ਹੈ ਤੇ ਫਿਰ ਧਾਮੀ ਸਾਹਿਬ ਨੂੰ ਚਾਹੀਦਾ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਡਾਂਗ ਚੰਗੀ ਤਰ੍ਹਾਂ ਫੇਰ ਲੈਣ ਵੀ ਕਿੱਥੇ ਖੜੇ ਨੇ। ਵੈਸੇ ਅਸੀਂ ਕਹਿੰਦੇ ਵੀ ਇਮਾਨਦਾਰ ਬੰਦੇ ਨੇ, ਇਨਸਾਨ ਸ਼ਰੀਫ ਬੰਦੇ ਨੇ, ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਲੇਕਿਨ ਜੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਤੁਸੀਂ ਇਸ ਅਹੁਦੇ ਤੇ ਬੈਠ ਕੇ, ਤੁਹਾਡੀਆਂ ਇਹੋ ਜਿਹੀਆਂ ਪਿਛੋਕੜ ਆ, ਤੇ ਫਿਰ ਤੇ ਮੈਂ ਸੋਚਦਾ ਵੀ ਪ੍ਰਧਾਨਗੀ ਤੇ ਨੈਤਿਕਤਾ ਦੇ ਆਧਾਰ ਤੇ ਇਮੀਡੀਏਟਲੀ ਅਸਤੀਫਾ ਦੇ ਕੇ ਆਪ ਵੀ ਘਰ ਨੂੰ ਚਲੇ ਜਾਣਾ ਚਾਹੀਦੀ ਵੀ ਮਾਈ ਮੇਰਾ ਕਿਰਦਾਰ ਇਹ ਨਹੀਂ, ਮੈਂ ਇਸ ਸੀਟ ਤੇ ਆਪਣੀ ਸੇਵਾ ਨਿਭਾ ਸਕਾਂ। ਫਿਰ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਦੋਵੇਂ ਬੇਟੇ ਕਲੀਨ ਸ਼ੇਵਨ ਨੇ, ਤੁਸੀਂ ਲੋਕਾਂ ਨੂੰ ਗੁਰੂ ਪੰਥ ਤੇ ਗੁਰੂ ਗ੍ਰੰਥ ਦਾ ਕੀ ਸੰਦੇਸ਼ ਦਿਓਗੇ? ਤੁਸੀਂ ਕੀ ਕਹੋਗੇ ਅੰਮ੍ਰਿਤਧਾਰੀ ਹੋਣ ਬਾਰੇ? ਤੁਸੀਂ ਕੀ ਪ੍ਰਚਾਰ ਕਰੋਗੇ? ਜੇ ਤੁਹਾਨੂੰ ਉੱਥੇ ਪੁੱਛ ਲਿਆ ਕਿਸੇ ਨੇ ਸੰਗਤ ਦੇ ਵਿੱਚੋਂ ਵੀ ਤੁਹਾਡਾ ਆਪਣਾ ਪਰਿਵਾਰ ਕਿੱਦਾਂ ਦਾ ਜੀ, ਤੇ ਕੀ ਜਵਾਬ ਦਿਓਗੇ ਤੁਸੀਂ ਉੱਥੇ? ਇੱਥੇ ਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇ ਅਕਾਲੀ ਦਲ ਦੇ ਪ੍ਰਧਾਨ ਨੂੰ ਵੀ ਚਾਹੀਦਾ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹ ਹੋਵੇ ਜਿਹੜਾ ਸਾਰੇ ਉਹਨਾਂ ਦੀ ਸ਼ਰਤਾਂ ਪੂਰੀਆਂ ਕਰਦਾ ਹੋਵੇ। ਹੁਣ ਧਾਮੀ ਸਾਹਿਬ ਨੇ ਜਿਸ ਤਰੀਕੇ ਨਾਲ ਜਾ ਕੇ ਉੱਥੇ ਦਰਖਾਸਤ ਦਿੱਤੀ ਆ, ਉਹਨਾਂ ਨੂੰ ਕਿਹਾ ਸੀ ਵੀ ਸਤਾਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਆ ਕੇ ਇੱਥੇ ਆਪਣਾ ਸਪਸ਼ਟੀਕਰਨ ਦਿਓ। ਮੰਨਿਆ ਆਪਣੀ ਉਹਦੇ ਵਿੱਚ ਆਪਣੇ ਦੇ ਨਾਲ ਇਹ ਵੀ ਕਿਹਾ ਵੀ ਮੈਨੂੰ ਅਹਿਸਾਸ ਹੋਇਆ ਤੇ ਮੈਂ ਇਮੀਡੀਏਟਲੀ ਅਕਾਲ ਤਖਤ ਦੇ ਉੱਤੇ ਆਪਣਾ ਇੱਕ ਮਾਫੀਨਾਮਾ ਦਿੱਤਾ, ਜਿਹੜੀ ਸਰਵਉੱਚ ਸਥਾਨ ਮੰਨਿਆ ਜਾਂਦਾ ਸਿੱਖਾਂ ਦਾ। ਪਰ ਜਿਹੜਾ ਜਿਹੜਾ ਮਹਿਲਾ ਕਮਿਸ਼ਨ ਹੈ, ਅਕਾਲ ਤਖਤ ਤੋਂ ਕੀ ਲੈਣਾ ਜੀ? ਅਕਾਲ ਤਖਤ ਇੱਕ ਸਾਡਾ ਧਾਰਮਿਕ ਅਦਾਰਾ ਵਾ, ਜਿਹਨੂੰ ਮੀਰੀ ਪੀਰੀ ਸੰਕਲਪ ਵੀ ਅਸੀਂ ਕਹਿੰਦੇ ਆ। ਉੱਥੇ ਤੇ ਜਥੇਦਾਰ ਜੋ ਕਰਨਾ ਉਹ ਤੇ ਬਾਟੀਆਂ ਮਾਂਜਣੀਆਂ, ਹੋਰ ਕੁਛ ਕਰਨਾ ਨਹੀਂ ਉੱਥੇ। ਬਾਟੀਆਂ ਮਾਂਜ ਦੋ, ਸੇਵਾ ਕਰ ਲਓ, ਹੋਰ ਤੇ ਕਰਨਾ ਕੋਈ ਨਹੀਂ ਉੱਥੇ। ਲੇਕਿਨ ਇਹ ਆ ਵੀ ਧਾਮੀ ਸਾਹਿਬ ਨੇ ਜਿਹੜੀ ਇਹ ਗਲਤੀ ਕੀਤੀ ਹੈ, ਇਹ ਆਉਣ ਵਾਲੇ ਦਿਨਾਂ ਦੇ ਜਿਹੜੀ ਆ ਉਹ ਅਕਾਲੀ ਦਲ ਅਕਾਲੀ ਦਲ ਮਰਿਆ ਪਿਆ ਇਸ ਵੇਲੇ। ਅਕਾਲੀ ਦਲ ਦੀ ਲੋਥ ਚੁੱਕ ਕੇ ਤੁਰੇ ਫਿਰਦੇ ਲੋਕ ਇਹ।
ਤੇ ਨਾ ਅਕਾਲੀ ਦਲ ਨੂੰ ਛੱਡਣਾ, ਇਹਨਾਂ ਲੋਥ ਨੂੰ ਛੱਡਣਾ, ਤੇ ਨਾ ਬਾਦਲ ਪਰਿਵਾਰ ਨੇ ਨੂੰ ਛੱਡਣਾ। ਇਹ ਇਦਾਂ ਹੀ ਕੰਮ ਚੱਲਦਾ ਰਹਿਣਾ ਇੱਥੇ, ਜੋ ਜੋ ਹਾਲਾਤ ਦਿਸਦੇ ਨੇ ਇਸ ਵੇਲੇ। ਇਸ ਕਰਕੇ ਸੁਖਬੀਰ ਧਾਮੀ ਸਾਹਿਬ ਨੇ ਆਪਣੀ ਮਾਫੀ ਤੇ ਮੰਗ ਲਈ ਹੈ, ਲੇਕਿਨ ਰਾਜਦਲ ਦੀ ਗੱਲ ਇਹ ਗੱਲ ਕਹਿੰਦੀ ਜਿਹੜੀ ਚੇਅਰਪਰਸਨ ਨਾਲ, ਉਹ ਕਹਿੰਦੀ ਬੀਬੀ ਜਗੀਰ ਕੌਰ ਨਾਲ ਗੱਲ ਕੀਤੀ, ਬੀਬੀ ਜਗੀਰ ਕੌਰ ਹਾਲ ਦੀ ਘੜੀ ਕਿਸੇ ਪ੍ਰਕਾਰ ਦਾ ਕੋਈ ਸਮਝੌਤਾ ਕਰਨ ਲਈ ਤਿਆਰ ਨਹੀਂ। ਜੇ ਬੀਬੀ ਜੀ ਸਮਝੌਤਾ ਕਰਨ ਲਈ ਤਿਆਰ ਨਹੀਂ ਗਾ ਤੇ ਫਿਰ ਗੁਜ਼ਾਰਾ ਕਿੱਥੇ ਜਾ ਕੇ ਹੋਊਗਾ ਇਹਨਾਂ ਦਾ? ਉਹ ਕਹਿੰਦੇ ਅਸੀਂ ਫੇਰ ਵੀ ਬੀਬੀ ਜੀ ਨੂੰ ਇੱਕ ਵਾਰੀ ਫੇਰ ਉਹਨਾਂ ਨਾਲ ਗੱਲਬਾਤ ਕਰਾਂਗੇ, ਬੁਲਾਵਾਂਗੇ ਨਹੀਂ, ਗੱਲਬਾਤ ਕਰਾਂਗੇ।
ਹੂੰ
ਜੇ ਉਹ ਮਾਫੀ ਪ੍ਰਵਾਨ ਕਰਦੇ ਤੇ ਠੀਕ ਆ, ਜੇ ਨਹੀਂ ਤੇ ਫਿਰ ਕਾਨੂੰਨ ਅਨੁਸਾਰ ਬਕਾਇਦਾ ਤੌਰ ਤੇ ਕਾਰਵਾਈ ਜ਼ਰੂਰ ਹੋਏਗੀ ਜੀ। ਜੀ
ਭੱਟੀ ਸਾਹਿਬ, ਪੰਜਾਬੀ ਟ੍ਰਿਬਿਊਨ ਦੇ ਵਿੱਚ ਨਾ ਅੱਜ ਦੁਪਹਿਰ ਵੇਲੇ ਇੱਕ ਖਬਰ ਮੈਂ ਦੇਖੀ, ਅੱਜ ਦੀ ਖਬਰ ਹੈ। ਸੱਜਣ ਕੁਮਾਰ ਹੋਣਾ ਦੇ ਉੱਤੇ ਜਿਹੜੀ ਸੁਣਵਾਈ ਹੋਣੀ ਸੀ ਫੇਰ ਟਲ ਗਈ ਹੈ। ਹੁਣ ਜਦੋਂ ਸੁਣਵਾਈਆਂ ਤੇ ਕਿਸੇ ਤੇ ਫੈਸਲਾ ਆਉਣਾ, ਇਹ ਟਲਦੀਆਂ ਰਹਿਣਗੀਆਂ, ਤਰੀਕ ਤੇ ਤਰੀਕ ਪੈਂਦੀ ਰਹੂਗੀ, ਚਾਲੀ ਇਕਤਾਲੀ ਸਾਲ ਪਹਿਲਾਂ ਹੋ ਚੁੱਕੇ ਆ, ਏਦਾਂ ਕੁਝ ਹੋਰ ਸਮਾਂ ਵੀ ਨਿਕਲ ਸਕਦਾ। ਤੇ ਉਹ ਲੋਕ ਜਿਨ੍ਹਾਂ ਦੇ ਜੀ ਵਿਛੜ ਗਏ, ਜਿਨ੍ਹਾਂ ਦਾ ਕਸੂਰ ਇੰਨਾ ਸੀਗਾ ਵੀ ਉਹ ਸਿੱਖ ਸੀਗੇ, ਉਹਨਾਂ ਦੇ ਸਿਰਾਂ ਤੇ ਦਸਤਾਰਾਂ ਸਜਾਈਆਂ ਸੀ ਜਾਂ ਉਹ ਅੰਮ੍ਰਿਤਧਾਰੀ ਸੀਗੇ, ਉਹਨਾਂ ਦੇ ਬੱਚੇ, ਉਹਨਾਂ ਦੇ ਪੁੱਤ, ਉਹਨਾਂ ਦੇ ਘਰ ਦੇ ਜੀ ਜਿਹੜੇ ਆ ਉਹ ਲਾਪਤਾ ਹੋਏ, ਮਾਰ ਦਿੱਤੇ ਗਏ। ਤੇ ਜੇ ਉਹਨਾਂ ਦੇ ਬਾਅਦ ਚੋਂ ਉਹਨਾਂ ਕੇਸਾਂ ਦੇ ਵਿੱਚ ਤਰੀਕਾਂ ਪੈਣਗੀਆਂ ਤਾਂ ਫਿਰ ਲੋਕਾਂ ਦਾ ਇਸ ਜੁਡੀਸ਼ਰੀ ਦੇ ਉੱਤੇ ਭਰੋਸਾ ਕਿਵੇਂ ਬਣੂਗਾ ਭੱਟੀ ਸਾਹਿਬ?
ਵੇਖੋ, ਪਹਿਲੀ ਗੱਲ ਤੇ ਇਹ ਹੈ, ਮੈਂ ਦੱਸ ਦਿਆਂ ਵੀ ਉਸ ਵਿਅਕਤੀ ਨੂੰ ਬਕਾਇਦਾ ਤੌਰ ਤੇ ਉਮਰ ਕੈਦ ਦੀ ਸਜ਼ਾ ਕੇਸ ਹੋ ਚੁੱਕੀ ਹੈ, ਤੇ ਦੂਸਰੇ ਕੇਸ ਦੇ ਵਿੱਚ ਉਹਦਾ ਤਰੀਕਾ ਭੁਗਤ ਰਿਹਾ। ਉੱਥੇ ਵੀ ਦੋ ਪਿਓ ਪੁੱਤ ਨੇ, ਤਰਨਦੀਪ ਤੇ ਇੱਕ ਹੋਰ ਦੇ ਨਾਲ ਨਵੇਂ ਪਿਓ ਪੁੱਤ ਨੇ, ਉਹਨਾਂ ਦਾ ਜਿਹੜਾ ਬਕਾਇਦਾ ਤੌਰ ਤੇ ਇਹਨਾਂ ਨੇ ਕਤਲ ਕੀਤਾ ਸੀ। ਜਦੋਂ ਉਹਨਾਂ ਦਾ ਕਤਲ ਕੀਤਾ ਗਿਆ ਤਾਂ ਉਸ ਕਤਲ ਨੂੰ ਲੈ ਕੇ ਇਹਨਾਂ ਦੀ ਸੁਣਵਾਈ ਹੋ ਰਹੀ ਹੈ ਤੇ ਇਹਨਾਂ ਨੂੰ ਉਹਦੇ ਵਿੱਚ ਉਸ ਕੇਸ ਦੇ ਵਿੱਚ ਜ਼ਿਆਦਾ ਖਚਾਈ ਨਹੀਂ ਇਹਨਾਂ ਦੀ ਹੋ ਰਹੀ ਜਿੰਨੀ ਕਿ ਖਸਾਈ ਇਹਨਾਂ ਦੀ ਪਹਿਲੇ ਕੇਸ 'ਚ ਹੋਈ ਸੀ। ਇਸ ਕਰਕੇ ਇਸ ਕੇਸ ਦੇ ਵਿੱਚ ਤੁਸੀਂ ਵੇਖੋ, ਇਹਨਾਂ ਦੀ ਅੱਜ ਸੁਣਵਾਈ ਹੋਣੀ ਸੀ, ਸ਼ਾਇਦ ਹੁਕਮ ਦੀ ਤਰੀਕ ਸੀ ਜਾਂ ਨਹੀਂ, ਲੇਕਿਨ ਇਹਨਾਂ ਨੂੰ ਅੱਜ ਦੀ ਅੱਠ ਜਨਵਰੀ ਅਗਲੀ ਤਰੀਕ ਪਾ ਦਿੱਤੀ ਗਈ ਹੈ। ਇਹ ਸਰਸਵਤੀ ਏਰੀਆ ਕੋਈ ਦੱਸਦੇ ਨੇ ਦਿੱਲੀ ਦਾ, ਉਹ ਜਿੱਥੇ ਇਹਨਾਂ ਨੇ ਦੋ ਕਤਲ ਕੀਤੇ ਸੀ ਬਕਾਇਦਾ ਤੌਰ ਤੇ ਦੋਵੇਂ ਪਿਓ ਪੁੱਤਰਾਂ ਦੇ, ਉਸ ਮਾਮਲੇ ਦੇ ਵਿੱਚ ਇਹਨਾਂ ਨੂੰ ਜਿਹੜਾ ਸੀ ਅੱਜ ਤਰੀਕ ਸੀ ਤੇ ਇਹਨਾਂ ਨੇ ਆਪਣੀ ਜਿਹੜੀ ਤਰੀਕ ਆ ਉਹ ਵੀ ਆਨਲਾਈਨ ਭੁਗਤੀ ਹੈ। ਇਹਨਾਂ ਨੂੰ ਅਦਾਲਤ 'ਚ ਪੇਸ਼ ਨਹੀਂ ਕੀਤਾ ਗਿਆ। ਇਹੋ ਜਿਹੇ ਬੰਦੇ ਨੂੰ ਤੇ ਹੱਥ ਘੜੀ ਲਿਆ ਕੇ ਲਾ ਕੇ ਤੇ ਬਕਾਇਦਾ ਤੌਰ ਤੇ ਅਦਾਲਤ 'ਚ ਪੇਸ਼ ਕੀਤਾ ਜਾਵੇ, ਲੋਕਾਂ ਨੂੰ ਪਤਾ ਲੱਗੇ ਵੀ ਇਹ ਬੰਦਾ ਕੌਣ, ਕਿਹੜੇ ਜ਼ੁਲਮ ਕੀਤੇ ਇਹਨੇ, ਕਿਹੜੇ ਕਿਸ ਹੱਦ ਤੱਕ ਆਪਣੇ ਜ਼ੁਲਮ ਨਾ ਕੀਤੇ ਆ। ਚੰਗੀ ਗੱਲ ਤੇ ਇਹ ਹੁੰਦੀ, ਪਰ ਖੈਰ ਚਲੋ ਕੋਰਟਾਂ ਦੀ ਮਰਜ਼ੀ ਆ ਜਾਂ ਇਹਨਾਂ ਦੀ ਆਪਣੀ ਸਰਕਾਰ ਦੀ ਮਰਜ਼ੀ, ਉਹ ਜਿੱਦਾਂ ਵੀ ਕਰਦੇ ਆ ਉਹ ਤੇ ਮਨਜ਼ੂਰ ਕਰਨਾ ਪਊਗਾ ਜੀ। ਜੀ
ਤੇ ਭੱਟੀ ਸਾਹਿਬ, ਉਧਰ ਦੂਜੇ ਪਾਸੇ ਆਪਾਂ ਨਰਾਇਣ ਸਿੰਘ ਚੌੜਾ ਹੋਣਾ ਦੀ ਵੀ ਗੱਲ ਕਰ ਲਈਏ। ਨਰਾਇਣ ਸਿੰਘ ਚੌੜਾ ਹੋਣਾ ਨੂੰ ਅੱਜ ਆਖਰਕਾਰ ਜੇਲ੍ਹ ਭੇਜ ਦਿੱਤਾ ਗਿਆ। ਹੁਣ ਚਲੋ ਇਹ ਅਦਾਲਤ ਦੀ ਪ੍ਰਕਿਰਿਆ ਵਾ, ਅਦਾਲਤ ਦਾ ਜਿਹੜਾ ਕਾਰਵਾਈ ਆ, ਪਰ ਉਹ ਲਖੀਮਪੁਰ ਵਾਲੀ ਖੀਰੀ ਵਾਲੇ ਉਹ ਹਥਿਆਰ ਕਿੱਥੇ ਗਏ? ਕਿੰਨੀਆਂ ਹੀ ਗੱਲਾਂ ਆਈਆਂ ਪਹਿਲਾਂ ਮੀਡੀਆ 'ਚ ਜੀ, ਲਖੀਮਪੁਰ ਖੀਰੀ ਦੇ ਵਿੱਚ ਜੀ ਹਥਿਆਰ ਦੱਬੇ ਆ ਜੀ, ਉੱਥੋਂ ਪੱਟ ਕੇ ਲਿਆਉਣੇ ਆ, ਉਹ ਬਰਾਮਦ ਹੋਣਗੇ। ਜਿਹੜਾ ਹਥਿਆਰ ਦੇ ਨਾਲ ਗੋਲੀ ਚਲਾਈ ਗਈ ਉਹਦੇ ਬਾਰੇ ਨਹੀਂ ਕੁਝ ਪਤਾ ਲੱਗਾ। ਇਹ ਸਾਰਾ ਮਾਮਲਾ ਭੱਟੀ ਸਾਹਿਬ ਉਲਝਦਾ ਜ਼ਿਆਦਾ ਪਿਆ, ਸੁਲਝਣ ਵਾਲੇ ਨਹੀਂ ਤੁਰਦਾ ਪਿਆ।
ਵੇਖੋ, ਚਾਰ ਤਰੀਕ ਦੀ ਗੱਲ, ਪੰਜ ਨੂੰ ਜਦੋਂ ਪੇਸ਼ ਕੀਤਾ ਜਾਂਦਾ ਤੇ ਬਕਾਇਦਾ ਤੌਰ ਤੇ ਇਹਨਾਂ ਦਾ ਅੱਠ ਦਿਨ ਦਾ ਰਿਮਾਂਡ ਮੰਗਿਆ ਜਾਂਦਾ ਤੇ ਇਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਮਿਲਦਾ। ਫਿਰ ਇਹਨਾਂ ਨੂੰ ਪੇਸ਼ ਕੀਤਾ ਜਾਂਦਾ ਤੇ ਫਿਰ ਤਿੰਨ ਦਿਨ ਦਾ ਰਿਮਾਂਡ ਮਿਲਦਾ, ਫਿਰ ਦੋ ਦਿਨ ਦਾ ਰਿਮਾਂਡ ਮਿਲਦਾ। ਪਹਿਲੀ ਵਾਰੀ ਤੇ ਕਹਿੰਦੇ ਜਿਹੜਾ ਪਿਸਤੌਲ ਤੋਂ ਗੋਲੀ ਚੱਲੀ ਅਸੀਂ ਉਹ ਟਰੇਸ ਕਰਨਾ ਵੀ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ। ਦੂਸਰੀ ਵਾਰੀ ਇਹ ਲਖੀਮਪੁਰ ਦਾ ਰੌਲਾ ਪਾਉਂਦੇ, ਮੈਂ ਉਦੋਂ ਹੀ ਕਿਹਾ ਸੀ ਬਕਾਇਦਾ ਤੌਰ ਤੇ ਵੀ ਇਹ ਸਿਰਫ ਤੇ ਸਿਰਫ ਜਿਹੜੀ ਆ ਇਹ ਇਹ ਇਹਨਾਂ ਦੀ ਟਾਈਮ ਟਪਾਉਣ ਦੀ ਗੱਲ, ਲਖੀਮਪੁਰ ਕੋਈ ਹਥਿਆਰ ਹਥੂਰ ਕੋਈ ਨਹੀਂ ਹੈਗੇ। ਤੀਸਰੀ ਵਾਰੀ ਰਿਮਾਂਡ ਇਹਨਾਂ ਲਿਆ ਸੀ ਕਿ ਵੀ ਇਹ ਜਿਹੜੀ ਅਸੀਂ ਇਹ ਚੈੱਕ ਕਰਨਾ ਵੀ ਇਹਨਾਂ ਦੀ ਲੋਕੇਸ਼ਨ ਜਿਹੜੀ ਉਹ ਬਾਰਡਰ ਤੇ ਆਉਂਦੀ ਹੈ।
ਹੂੰ
ਇਹਨਾਂ ਦਾ ਆਪਣਾ ਘਰ ਇੰਟਰਨੈਸ਼ਨਲ ਬਾਰਡਰ ਤੋਂ ਇੱਕ ਕਿਲੋਮੀਟਰ ਦੂਰ ਆ ਸਿਰਫ। ਜੇ ਆਪਣੇ ਘਰ ਦੀ ਲੋਕੇਸ਼ਨ ਆਉਂਦੀ ਹੈ ਤੇ ਫਿਰ ਇੰਟਰਨੈਸ਼ਨਲ ਬਾਰਡਰ ਤੇ ਆਉਣੀ ਆਉਣੀ ਹੈ। ਇਹਨਾਂ ਨੂੰ ਕਿਹਾ ਗਿਆ ਨਹੀਂ, ਇਹ ਖੇਮਕਰਨ ਦੇ ਏਰੀਏ 'ਚ ਪਿੰਡ 'ਚ ਕਿੱਥੇ ਗਏ ਨੇ, ਉਸ ਪਾਸੇ ਨੇ ਲੋਕੇਸ਼ਨ ਆ ਰਹੀ ਹੈ। ਉੱਥੇ ਇੱਕ ਨਾਰ ਸਿੰਘ ਪਾਹਲਾ ਨਾਂ ਦਾ ਖਾੜਕੂ ਸੀ, ਉਹਦੀ ਬਰਸੀ ਸੀ, ਜਿੱਥੇ ਇਹ ਵੀ ਗਏ ਤੇ ਹੋਰ ਲੋਕ ਵੀ ਗਏ, ਜਿਹਦਾ ਇਹਨਾਂ ਬਹਾਨਾ ਬਣਾ ਕੇ ਇਹਨਾਂ ਦੀ ਬਰਸੀ ਦਾ ਬਕਾਇਦਾ ਤੌਰ ਤੇ ਜਿਹੜਾ ਸੀ ਉਹ ਬਹਾਨਾ ਬਣਾ ਕੇ ਰਿਮਾਂਡ ਲਿਆ ਸੀਗਾ। ਲੇਕਿਨ ਅੱਜ ਉਹਨਾਂ ਨੇ ਕੋਈ ਵੀ ਰਿਮਾਂਡ ਤੋਂ, ਅੱਜ ਫਿਰ ਰਿਮਾਂਡ ਮੰਗਿਆ ਸੀ ਇਹਨਾਂ ਦਾ, ਅੱਜ ਉਹਨਾਂ ਨੇ ਕੋਈ ਵੀ ਰਿਮਾਂਡ ਦੇਣ ਤੋਂ ਜਿਹੜਾ ਸੀ ਨਾ ਕਰਦਿਆਂ ਅਦਾਲਤ ਨੇ ਇਹਨਾਂ ਨੂੰ ਚੌਦਾਂ ਦਿਨ ਦੀ ਜਿਹੜੀ ਉਹ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਵਾ, ਮਤਲਬ ਜੁਡੀਸ਼ੀਅਲ ਭੇਜਤਾ, ਜੇਲ੍ਹ ਭੇਜ ਦਿੱਤਾ ਗਿਆ ਵਾ।
ਹੂੰ ਹੂੰ
ਲੇਕਿਨ ਇਹ ਚੀਜ਼ ਆ ਵੀ ਅੱਜ ਰਿਮਾਂਡ ਨਹੀਂ ਮਿਲਿਆ, ਲੇਕਿਨ ਤਿੰਨ ਵਜੇ ਰਿਮਾਂਡ ਮਿਲਿਆ ਸੀ, ਉਹ ਵੀ ਇਹਨਾਂ ਨੇ ਪੁੱਛ ਪੜਤਾਲ ਤਾਂ ਕੋਈ ਕਰਨੀ ਨਹੀਂ ਸੀਗੀ, ਗੱਲ ਤਾਂ ਕੋਈ ਹੈਗੀ ਨਹੀਂ ਸੀ, ਖਾਨਾ ਪੂਰਤੀ ਕਰਨੀ ਸੀ, ਅਸੀਂ ਪੁੱਛ ਪੜਤਾਲ ਕੀਤੀ, ਕੋਈ ਲਖੀਮਪੁਰ ਲੈ ਕੇ ਨਹੀਂ ਗਏ, ਕੋਈ ਲਖੀਮਪੁਰ ਹਥਿਆਰ ਬਰਾਮਦ ਨਹੀਂ ਹੋਏ। ਜਿਹੜਾ ਪਿਸਤੌਲ ਇਹ ਕਹਿੰਦੇ ਸੀ, ਇਹ ਵੇਖੋ ਜੀ ਪਾਕਿਸਤਾਨ ਤੋਂ ਆਇਆ ਜੀ, ਡਰੋਨ ਰਾਹੀਂ ਆਇਆ ਜੀ, ਕਿੱਥੇ ਆਇਆ ਨਹੀਂ ਪਤਾ ਕੋਈ। ਅਜੇ ਤੱਕ ਉਹਦੀ ਜਿਹੜੀ ਚਾਰਜ ਸ਼ੀਟ ਸਾਹਮਣੇ ਆਊਗੀ ਫਿਰ ਪਤਾ ਲੱਗੂਗਾ ਵੀ ਇਹਨਾਂ ਕਿਵੇਂ ਤੇ ਕਿਹੜੀ ਕਿਹੜੀ ਪੜਤਾਲ ਕੀਤੀ ਹੈ। ਦੂਸਰੀ ਚੀਜ਼, ਇਹਦੇ ਤੇ ਸਭ ਤੋਂ ਵੱਧ ਸਰਗਰਮ ਰਹੇ ਨੇ ਬਕਾਇਦਾ ਤੌਰ ਤੇ ਸਾਡੇ ਬਿਕਰਮ ਸਿੰਘ ਮਜੀਠੀਆ। ਲੇਕਿਨ ਸਾਡੇ ਜਿਹੜੇ ਬੁੱਧੀਜੀਵੀ ਵਰਗ ਦੇ ਲੋਕ ਨੇ, ਬੁੱਧੀਜੀਵੀ ਕਹਿ ਲਓ ਜਾਂ ਕੁਛ ਪੰਥਕ ਸੋਚ ਵਾਲੇ ਨੇ, ਉਹ ਕਹਿੰਦੇ ਬਹੁਤ ਚੰਗਾ ਹੋਇਆ ਜਿਹੜੇ ਸੁਖਬੀਰ ਸਿੰਘ ਬਾਦਲ ਵਾਲ-ਵਾਲ ਬਚ ਗਏ, ਅਸੀਂ ਉਹਨਾਂ ਦੀ ਸਿਹਤਯਾਬੀ ਤੇ ਤੰਦਰੁਸਤੀ ਤੇ ਬਕਾਇਦਾ ਤੌਰ ਤੇ ਵੱਡੀ ਉਮਰ ਦੀ ਕਾਮਨਾ ਕਰਦੇ ਹਾਂ। ਤੁਹਾਨੂੰ ਪਤਾ ਹੋਏਗਾ ਜਦੋਂ ਰਾਜੋਆਣਾ ਸੀ ਨਾ, ਰਾਜੋਆਣਾ ਜਦੋਂ ਉਹਦੀ ਫਾਂਸੀ ਲੱਗਣ ਲੱਗੀ ਸੀਗੀ, ਕੁਲਦੀਪ ਨਈਅਰ ਨੇ ਬਕਾਇਦਾ ਤੌਰ ਤੇ ਉਹਦੇ ਨਾਂ ਤੇ ਆਰਟੀਕਲ ਅਖਬਾਰਾਂ ਛਪੇ ਸੀ, ਹਰ ਅਖਬਾਰ ਛਪਿਆ ਸੀ ਆਰਟੀਕਲ ਵੀ ਰਾਜੋਆਣਾ ਨੂੰ ਫਾਂਸੀ ਲਾ ਕੇ ਸਿੱਖਾਂ ਦੇ ਕਤਾਰ ਦੀ ਜਿਹੜੀ ਆ ਉਹ ਸ਼ਹੀਦਾਂ ਦੀ ਕਤਾਰ ਨੂੰ ਹੋਰ ਲੰਬੇਰਾ ਨਾ ਕੀਤਾ ਜਾਵੇ।
ਹੂੰ
ਇੱਕ ਉਹ ਕਾਰਨ ਸੀ ਉਹਦੀ ਪੋਸਟਪੋਨ ਕਰਨ ਦਾ। ਮੁੜ ਕੇ ਵਿਰੋਧ ਨਹੀਂ ਸੀ ਕੀਤਾ ਇਹਨਾਂ ਜਿਹੜੇ ਹਿੰਦੂ ਕਮਿਊਨਿਟੀ ਵਾਲੇ ਜਿਹੜੇ ਸੀ ਜ਼ਿਆਦੇ ਜਿਹੜੇ ਰੌਲਾ ਪਾਉਂਦੇ ਸੀ, ਉਹਨਾਂ ਵਿਰੋਧ ਨਹੀਂ ਸੀ ਕੀਤਾ। ਮੁੜ ਕੇ ਕਹਿੰਦੇ ਠੀਕ ਹੈ ਜੀ, ਕੋਈ ਗੱਲ ਨਹੀਂ। ਇਹਦੇ ਵਿੱਚ ਸਾਡੇ ਲੋਕ ਇਹ ਮਹਿਸੂਸ ਕਰਦੇ ਆ ਖੁਦਾ ਨਾ ਖਾਸਤਾ, ਅਸੀਂ ਨਹੀਂ ਕਹਿੰਦੇ ਵੀ ਹੁੰਦਾ ਹੈ, ਅਸੀਂ ਨਹੀਂ ਕਹਿ ਰਹੇ, ਜੇ ਖੁਦਾ ਨਾ ਖਾਸਤਾ ਗੋਲੀ ਲੱਗ ਜਾਂਦੀ ਤੇ ਇਹਨਾਂ ਦੇ ਪਰਿਵਾਰ ਚੋਂ ਅੱਜ ਤੱਕ ਸ਼ਹੀਦ ਕੋਈ ਨਹੀਂ ਹੋਇਆ ਬਾਦਲ ਪਰਿਵਾਰ ਚੋਂ, ਇਹਨਾਂ ਨੂੰ ਸ਼ਹੀਦ ਦਾ ਦਰਜਾ ਮਿਲ ਜਾਣਾ ਸੀ।
ਹੂੰ
ਲੇਕਿਨ ਅਸੀਂ ਕਹਿੰਦੇ ਚੰਗਾ ਹੋਇਆ ਜੋ ਹੋਇਆ, ਉਹ ਨਹੀਂ ਹੋਣਾ ਚਾਹੀਦਾ। ਸ਼ਹੀਦਾਂ ਦੀਆਂ ਬਥੇਰੀਆਂ ਕਤਾਰਾਂ ਸਾਡੀ ਲੰਮੀਆਂ ਨੇ। ਸੁਖਬੀਰ ਸਿੰਘ ਬਾਦਲ ਦੀ ਅਸੀਂ ਅੱਜ ਵੀ ਸਿਹਤਯਾਬੀ ਦੀ ਵੀ ਕਰਦੇ, ਵੱਡੀ ਉਮਰ ਦੀ ਵੀ ਕਾਮਨਾ ਕਰਦੇ ਹਾਂ। ਲੇਕਿਨ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ, ਮੈਂ ਉਹ ਗੱਲ ਕੀਤੀ ਆ ਵੀ ਇਹਨਾਂ ਦੇ ਪਰਿਵਾਰ ਨੇ ਜੋ ਕੁਝ ਹੁਣ ਤੱਕ ਕੀਤਾ, ਮੈਂ ਅੱਗੇ ਵੀ ਗੱਲ ਕੀਤੀ ਸੀਗੀ ਵੀ ਉੱਨੀ ਸੌ ਨੜਿਨਵੇਂ ਤੋਂ ਪਹਿਲਾਂ ਬਕਾਇਦਾ ਤੌਰ ਤੇ ਜੈਤੋ ਦੇ ਗੁਰਦੁਆਰੇ ਦੇ ਬਾਹਰ ਬੋਰਡ ਲੱਗੇ ਹੁੰਦੇ ਸੀਗੇ ਵੀ ਜੈਤੋ ਦਾ ਜਿਹੜਾ ਗੁਰਦੁਆਰਾ ਸੀ ਆਜ਼ਾਦ ਕਰਾਉਣ ਦੀ ਖਾਤਰ ਜਦੋਂ ਸਿੰਘਾਂ ਨੇ ਮੋਰਚਾ ਲਾਇਆ ਸੀ ਤੇ ਉਦੋਂ ਖੂਹਾਂ 'ਚ ਜ਼ਹਿਰ ਕਿਹਨੇ ਪਾਇਆ ਸੀ, ਨਾਂ ਲਿਖੇ ਹੁੰਦੇ ਸੀਗੇ। ਉਹ ਬੋਰਡ ਉੱਨੀ ਸੌ ਨੜਿਨਵੇਂ 'ਚ ਪਟਾ ਦਿੱਤੇ ਗਏ। ਉਹ ਕਿਹਦੇ ਨਾਂ ਲਿਖੇ ਗਏ ਸਾਰੀ ਸੰਗਤ ਨੂੰ ਪਤਾ, ਦੱਸਣ ਦੀ ਲੋੜ ਨਹੀਂ ਹੈਗੀ। ਇਸ ਕਰਕੇ ਸੁਖਬੀਰ ਸਿੰਘ ਬਾਦਲ ਜਿਹੜੇ ਬੱਚੇ ਨੇ, ਬਹੁਤ ਚੰਗੀ ਗੱਲ, ਅਸੀਂ ਇਸ ਹਿੰਸਾ ਦੇ ਹੱਕ 'ਚ ਨਹੀਂ। ਅੱਜ ਵੀ ਤੁਸੀਂ ਅਹਿੰਸਾ ਵਰਤ ਕੇ ਵੇਖ ਲਓ, ਜਦੋਂ ਕਿਸਾਨ ਮੋਰਚਾ ਲੱਗਾ ਸੀ, ਰਾਜੇਵਾਲ ਰੋਜ਼ ਸਟੇਜ ਤੋਂ ਸੰਬੋਧਨ ਕਰਦੇ ਸੀ, ਇੱਕੋ ਗੱਲ ਕਹਿੰਦੇ ਸੀ, ਕਹਿੰਦੇ ਵੀ ਜੇ ਸ਼ਾਂਤੀ ਰੱਖੋਗੇ ਤਾਂ ਤੁਸੀਂ ਜਿੱਤੋਗੇ, ਜੇ ਹਿੰਸਕ ਹੋਏਗਾ ਤੇ ਮੋਦੀ ਜਿੱਤੇਗਾ। ਅੱਜ ਵੀ ਗੱਲ ਸਹੀ ਹੈ। ਅੱਜ ਵੀ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਚਲੋ ਮਰਨ ਵਰਨ ਦੀ ਸਾਡੇ ਕੋਈ ਪ੍ਰਕਿਰਿਆ ਨਹੀਂ ਹੈਗੀ, ਸਿੱਖ ਧਰਮ 'ਚ ਮਰਨ ਵਰਨ ਦਾ ਕੋਈ ਵੀ ਪ੍ਰਾਵਧਾਨ ਨਹੀਂ ਹੈਗਾ, ਲੇਕਿਨ ਫੇਰ ਵੀ ਜੇ ਤੁਸੀਂ ਆਪਣਾ ਮਰਨ ਵਰਨ ਸ਼ੁਰੂ ਕੀਤਾ ਠੀਕ ਹੈ। ਬਚਨ ਸਿੰਘ ਫੇਰੂਮਨ ਨੇ ਵੀ ਕੀਤਾ, ਉਹਨੇ ਕਿ ਅਰਦਾਸ ਕੀਤੀ ਵਾਪਸ ਨਹੀਂ ਲਵਾਂਗੇ, ਡੂ ਔਰ ਡਾਈ, ਜਾਂ ਚੰਡੀਗੜ੍ਹ ਦੇ ਦਿਓ ਜਾਂ ਮਾਰਾਂਗੇ। ਇੱਥੇ ਹੀ ਬਲਦੇਵ ਸਿੰਘ ਡੱਲੇਵਾਲ ਸਾਹਿਬ ਨੇ, ਉਹਨਾਂ ਵੀ ਆਪਣਾ ਮਰਨ ਵਰਤ ਰੱਖਿਆ ਵਾ। ਅਸੀਂ ਇਹਦੇ ਹੱਕ 'ਚ ਨਹੀਂ, ਲੇਕਿਨ ਅਸੀਂ ਉਹ ਵੀ ਹਿੰਸਾ, ਉਹ ਵੀ ਜੇ ਕਿਤੇ ਉਹ ਸ਼ਾਂਤਮਈ ਅੰਦੋਲਨ ਸ਼ੁਰੂ ਕੀਤਾ ਨਾ ਉਹਨਾਂ ਨੇ, ਤਾਂ ਦੀ ਕੇਂਦਰ ਸਰਕਾਰ ਵੀ ਥੋੜ੍ਹੀ ਜਿਹੀ ਜਿਹੜੀ ਉਹ ਹਲਚਲ ਚ ਆਈ ਹੈ। ਨਹੀਂ ਤੇ ਆ ਜਦੋਂ ਤੁਸੀਂ ਇੱਕ ਸੌ ਦਸ ਬੰਦੇ ਤੱਕ ਇੱਕ ਸੌ ਇੱਕ ਬੰਦਾ ਤੁਰ ਪੈਂਦੇ ਮਰਜੀਵੜੇ ਲੱਗਲੇ, ਮਰਜੀਵੜੇ ਦਾ ਮਤਲਬ ਡੂ ਔਰ ਡਾਈ ਹੁੰਦਾ ਵੀ ਜਾਂ ਮੰਜ਼ਿਲ ਤੇ ਪਹੁੰਚਣਾ ਜਾਂ ਸ਼ਹਾਦਤ ਪਾਉਣੀ, ਤੇ ਤੁਸੀਂ ਕਹਿੰਦੇ ਵਾਪਸ ਲੈ ਲਏ ਅਸੀਂ, ਵਾਪਸ ਮਰਜੀਵੜੇ ਵਾਪਸ ਨਹੀਂ ਹੁੰਦੇ ਕਦੀ ਵੀ ਜਿਹੜੇ ਹੁੰਦੇ ਆ।
ਇਸ ਕਰਕੇ ਹੁਣ ਇਹਨਾਂ ਨੇ ਕਹਿ ਦਿੱਤਾ ਵੀ ਅਸੀਂ ਅਠਾਰਾਂ ਤਰੀਕ ਨੂੰ ਨੌ ਜਗ੍ਹਾ ਤੇ ਰੇਲਾਂ ਰੋਕਾਂਗੇ ਅਸੀਂ।
ਬਿਲਕੁਲ ਜੀ, ਬਾਰਾਂ ਤੋਂ
ਰੇਲਾਂ ਜੋ ਰੋਕੋ, ਆਮ ਲੋਕਾਂ ਤੇ ਬਕਾਇਦਾ ਤੌਰ ਤੇ ਪ੍ਰਭਾਵ ਪਊਗਾ। ਅਜੀਤ ਦੀ ਰਿਪੋਰਟ, ਪੰਧੇਰ ਨੇ ਨੌ ਜਗ੍ਹਾ ਦੀ ਗੱਲ ਕੀਤੀ ਹੈ, ਅੱਗੇ ਪਤਾ ਕੋਈ ਨਹੀਂ ਕਿੰਨਾ ਕਰਨਾ ਕਿੰਨਾ ਨਹੀਂ ਕਰਨਾ, ਨੌ ਕਰਦੇ, ਅੱਠ ਕਰਦੇ, ਪੰਜ ਕਰਦੇ, ਤੇ ਬਾਅਦ ਚ ਪਤਾ ਲੱਗੂਗਾ। ਲੇਕਿਨ ਇਹ ਨਹੀਂ ਹੋਣਾ ਚਾਹੀਦਾ। ਕੇਂਦਰ ਸਰਕਾਰ ਨੂੰ ਤੇ ਸਟੇਟ ਗਵਰਨਮੈਂਟ ਨੂੰ ਵੀ ਚਾਹੀਦਾ ਵੀ ਭਾਈ ਡੱਲੇਵਾਲ ਦੀ ਜਿਹੜੀ ਇਸ ਵੇਲੇ ਸਿਹਤਯਾਬੀ ਦੀ ਅਰਦਾਸ ਕੀਤੀ ਜਾਵੇ ਤੇ ਉਹਨਾਂ ਨੂੰ ਮੈਡੀਕਲ ਸਹੂਲਤ ਦੇ ਕੇ ਉਹਨਾਂ ਦਾ ਇਲਾਜ ਕਰਵਾਇਆ ਜਾਵੇ। ਕਹਿੰਦੇ ਜੀ ਬੜੇ ਪੱਕੇ ਪ੍ਰਬੰਧ ਕੀਤੇ ਜੀ ਉੱਥੇ ਉਹਨਾਂ ਨੇ, ਪਰ ਜਦੋਂ ਸਰਕਾਰ ਆ ਜਾਂਦੀ ਆਪਣੀ ਤੇ ਫਿਰ ਪੱਕੇ ਪੁੱਕੇ ਪ੍ਰਬੰਧ ਕੋਈ ਨਹੀਂ ਹੁੰਦੇ, ਫਿਰ ਉਹਨਾਂ ਜੋ ਕਰਨਾ ਉਹ ਕਰ ਜਾਂਦੇ ਨੇ ਜੀ।
ਹੂੰ।
ਜੀ
ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਖਬਰਾਂ ਵਿਸਥਾਰ ਦੱਸਦੇ ਹੋ।
ਸ਼ੁਕਰੀਆ ਜੀ, ਸ਼ੁਕਰੀਆ।
ਔਰ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਸਾਡੇ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਸ਼ੇਅਰ ਕਰਦੇ ਆ ਤੇ ਆਪਣੇ ਵਡਮੁੱਲੇ ਵਿਚਾਰ ਜਿਹੜੇ ਆ ਉਹ ਸਾਨੂੰ ਕਮੈਂਟਸ ਦੇ ਰੂਪ ਦੇ ਵਿੱਚ ਭੇਜਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।